ਪੰਜਾਬ ਭਰ 'ਚ ਠੰਡ ਦਾ ਕਹਿਰ ਵਧਿਆ ਹੋਇਆ ਨਜ਼ਰ ਆ ਰਿਹਾ। ਉੱਤਰੀ ਭਾਰਤ 'ਚ ਹੱਡ ਕਬਾਊ ਠੰਡ ਨੇ ਕਹਿਰ ਢਾਹ ਰੱਖਿਆ। ਮੋਗਾ 'ਚ ਵੀ ਠੰਡ ਦਾ ਕਹਿਰ ਲਗਾਤਾਰ ਵਧ ਰਿਹਾ ਹੈ। ਸ਼ੀਤ ਲਹਿਰ ਤੇ ਧੁੰਦ ਦਾ ਪ੍ਰਕੋਪ ਜਾਰੀ ਹੈ। ਸੰਘਣੀ ਧੁੰਦ ਦੇ ਚੱਲਦੇ ਰੇਲ ਆਵਾਜਾਈ ਪ੍ਰਭਾਵਿਤ ਹੋਈ ਹੈ। ਸਿਹਤ ਵਿਭਾਗ ਵੱਲੋਂ ਲੋਕਾਂ ਦੇ ਲਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਚੰਡੀਗੜ੍ਹ 'ਚ ਠੰਡ ਦੇ ਨਾਲ ਬੁਰੇ ਹਾਲ ਦੱਸੇ ਜਾ ਰਹੇ ਨੇ। ਗੁਰੂ ਨਗਰੀ ਵੀ ਹੋਰ ਠੰਡੀ ਹੋ ਗਈ ਹੈ। ਟੈਂਪਰੇਚਰ ਹੋਰ ਵੀ ਜ਼ਿਆਦਾ ਡਿੱਗ ਗਿਆ।
ਇਸ ਟਾਈਮ ਆਪਣੇ ਬੱਸ ਸਟੈਂਡ ਮੋਗਾ ਦੇ ਵਿੱਚ, ਜ਼ਿਲ੍ਹਾ ਮੋਗਾ ਡਿਸਟ੍ਰਿਕਟ ਦੇ ਵਿੱਚ ਆਪਣੀ ਡਿਊਟੀ ਤੇ ਖੜਾ ਵਾਂ ਤੇ ਮੈਂ ਦੇਖ ਰਿਹਾ ਵੀ ਮੁਲਾਜ਼ਮ ਆਪਣੇ ਸਾਰੇ।
ਹੂੰ ਹੂੰ ਪਹਾੜਾਂ 'ਤੇ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ ਔਰ ਇਸ ਬਰਫ਼ਬਾਰੀ ਕਰਕੇ ਜਿਹੜਾ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਸਰਦੀ ਬਹੁਤ ਜ਼ਿਆਦਾ ਵੱਧ ਗਈ ਹੈ। ਔਰ ਜੇ ਗੱਲ ਕਰਾਂ ਮੈਂ ਧੁੰਦ ਦੀ, ਤਾਂ ਪੂਰਾ ਪੰਜਾਬ ਜਿਹੜਾ ਹੈਗਾ ਧੁੰਦ ਦੇ ਕਹਿਰ ਦੇ ਵਿੱਚ ਛਾਇਆ ਹੋਏਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਮੋਗਾ ਦੀਆਂ, ਜਿੱਥੇ ਕਿ ਅੱਜ ਸਵੇਰ ਤੋਂ ਇੰਨੀ ਬਹੁਤ ਜ਼ਿਆਦਾ ਧੁੰਦ ਸੀਗੀ ਕਿ ਦਸ ਮੀਟਰ ਦੀ ਦੂਰੀ ਤੱਕ ਵੀ ਕੁਛ ਵੀ ਜਿਹੜਾ ਹੈਗਾ ਦਿਖਾਈ ਨਹੀਂ ਦੇ ਰਿਹਾ ਜੀ ਸੀਗਾ। News State Punjab Haryana Himachal ਵੱਲੋਂ ਅਸੀਂ ਸਾਰੇ ਲੋਕਾਂ ਨੂੰ ਇੱਕ ਬੇਨਤੀ ਕਰਦੇ ਹੈਗੇ ਆ ਕਿ ਧੁੰਦ ਦੇ ਟਾਈਮੇ ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾ ਰਹੇ ਹੋ ਤਾਂ ਆਪਣਾ ਪੂਰਾ ਧਿਆਨ ਰੱਖੋ, ਆਪਣੀ ਗੱਡੀ ਨੂੰ ਜਿਹੜਾ ਹੈਗਾ ਬਿਲਕੁਲ ਹੌਲੀ ਚਲਾਓ। ਜੇਕਰ ਤੁਹਾਡੇ ਮੂਹਰੇ ਕੋਈ ਗੱਡੀ ਜਾ ਰਹੀ ਹੈਗੀ ਹੈ ਤਾਂ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਫੁੱਟ ਦਾ ਜਿਹੜਾ ਹੈਗਾ ਤੁਸੀਂ ਫਾਸਲਾ ਰੱਖ ਕੇ ਚੱਲੋ ਤਾਂ ਕਿ ਕੋਈ ਵੀ ਜਿਹੜਾ ਹਾਦਸਾ ਨਾ ਹੋ ਸਕੇ। ਮੌਸਮ ਵਿਭਾਗ ਦੇ ਮੁਤਾਬਕ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਜਿਹੜੀ ਹੈਗੀ ਆ ਠੰਡ ਵੱਧ ਸਕਦੀ ਹੈਗੀ ਆ ਔਰ ਧੁੰਦ ਦਾ ਕਹਿਰ ਵੀ ਬਹੁਤ ਜ਼ਿਆਦਾ ਹੋ ਸਕਦਾ। ਕੁਝ ਲੋਕ ਹੈਗੇ ਨੇ, ਮੇਰੇ ਨਾਲ ਗੱਲ ਕਰਦੇ ਇਹਨਾਂ ਦੇ ਨਾਲ। ਸਰ, ਕਿੱਦਾਂ ਲੱਗ ਰਿਹਾ ਕਿ ਧੁੰਦ ਜਿਹੜੀ ਹੈਗੀ ਬਹੁਤ ਜ਼ਿਆਦਾ, ਹਲੇ ਵੀ ਬਹੁਤ ਜ਼ਿਆਦਾ?
ਧੁੰਦ ਬਹੁਤ ਜ਼ਿਆਦਾ ਹੈ। ਮੈਂ ਤਾਂ ਲੋਕਾਂ ਨੂੰ ਇਹ ਬੇਨਤੀ ਕਰੂੰਗਾ ਵੀ ਬਹੁਤ ਹੀ ਐਮਰਜੈਂਸੀ ਹੈ ਤਾਂ ਨਿਕਲੋ, ਜੇ ਬਚਦੇ ਤਾਂ ਬਚੋ, ਔਰ ਆਪਦਾ ਸਾਰੀ ਸੇਫਟੀ ਮੈਜਰ ਨਾਲ ਲੈ ਕੇ ਚੱਲਣੀ ਹੈ।
ਗਿਆਰਾਂ ਵਜੇ ਚੱਲੇ ਨੇ, ਗਿਆਰਾਂ ਵਜੇ ਵੀ ਧੁੰਦ ਜਿਹੜੀ ਪੂਰੀ ਇਸ ਵੇਲੇ ਹੈਗੀ।
ਇਹ ਤਾਂ ਸਰ ਹੁਣ ਤਾਂ ਲਗਾਤਾਰ ਫੋਗ ਪਏਗੀ, ਇਹ ਮੌਸਮ ਹੀ ਇੱਦਾਂ ਦੇ ਹੋਣੇ ਹੀ ਬਾਈ ਨੇਚਰ ਹੈ। ਤੋ ਜਿੰਨਾ ਆਪਦੀ ਸੇਫਟੀ ਕਰਨੀ ਕਰੋ ਆਪਦੀ।
ਬਿਲਕੁਲ ਜੀ, ਲਗਾਤਾਰ ਧੁੰਦ ਦਾ ਕਰੋਪ ਜਿਹੜਾ ਹੈਗਾ ਛਾਇਆ ਰਹੂਗਾ। ਧੁੰਦ ਪੈ ਰਹੀ ਹੈ, ਕੀ ਕਹੋਗੇ ਇਹਦੇ ਬਾਰੇ?
ਧੁੰਦ ਧੁੰਦ ਬਹੁਤ ਜ਼ਿਆਦਾ ਜੀ ਅਤੇ ਸਵੇਰ ਦੇ ਟਾਈਮ ਜੇ ਗੱਲ ਕਰੀਏ, ਸਵੇਰ ਬਹੁਤ ਜ਼ਿਆਦਾ ਧੁੰਦ ਸੀਗੀ ਅਤੇ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਹੈ ਜੀ। ਅਤੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਜਿਹੜੀ ਇਹ ਠੰਡ ਹੈ, ਇਹ ਬਹੁਤ ਜ਼ਿਆਦਾ ਹਾਨੀਕਾਰਕ ਹੈ ਅਤੇ ਬੱਚਿਆਂ ਨੂੰ ਅਤੇ ਬਜ਼ੁਰਗਾਂ ਨੂੰ ਰਜਾਈਆਂ ਦੇ ਵਿੱਚ ਰਹਿਣਾ ਚਾਹੀਦਾ।
ਬਿਲਕੁਲ ਜੀ, ਆਪਣਾ ਬਚਾਅ ਜਿਹੜਾ ਹੈਗਾ ਉਹ ਕਰਨਾ ਚਾਹੀਦਾ ਹੈਗਾ। ਸੋ ਤਸਵੀਰਾਂ ਦੇਖ ਰਹੇ ਸੀ ਤੁਸੀਂ ਮੋਗਾ ਦੀਆਂ, ਜਿੱਥੇ ਕਿ ਮੋਗਾ ਦੇ ਵਿੱਚ ਅੱਜ ਸਵੇਰ ਤੋਂ ਜਿਹੜਾ ਹੈਗਾ ਧੁੰਦ ਦਾ ਬਹੁਤ ਜ਼ਿਆਦਾ ਪ੍ਰਕੋਪ ਸੀਗਾ। ਔਰ ਅਸੀਂ ਫਿਰ ਦੁਬਾਰਾ ਜਿਹੜੀ ਹੈਗੀ ਆ News State Punjab Haryana Himachal ਰਾਹੀਂ ਆਮ ਜਨਤਾ ਨੂੰ ਅਪੀਲ ਕਰਦੇ ਹੈਗੇ, ਆਪਣਾ ਤੇ ਆਪਣੇ ਬੱਚਿਆਂ ਦਾ ਪੂਰਾ ਧਿਆਨ ਰੱਖੋ।
ਨਵੇਂ ਸਾਲ ਦੇ ਆਗਾਜ਼ ਦੇ ਨਾਲ ਮੌਸਮ ਵੀ ਜੋ ਕੀ ਹੈ ਉੱਤਰ ਭਾਰਤ ਦੇ ਵਿੱਚ ਕਰਵਟ ਲੈਂਦਾ ਹੋਇਆ ਨਜ਼ਰ ਆਇਆ। ਇਸ ਵਕਤ ਜੇਕਰ ਗੱਲ ਕੀਤੀ ਜਾਵੇ ਪੂਰੇ ਉੱਤਰ ਭਾਰਤ ਦੀ, ਚੰਡੀਗੜ੍ਹ, ਪੰਜਾਬ, ਹਰਿਆਣਾ ਦੇ ਨਾਲ ਨਾਲ ਪੂਰੇ ਉੱਤਰ ਭਾਰਤ ਦੀ, ਤਾਂ ਨਵੇਂ ਸਾਲ ਤੋਂ ਬਾਅਦ ਜਿੱਥੇ ਇੱਕ ਪਾਸੇ ਠਿਠੁਰਦੀ ਹੋਈ ਠੰਡ ਵੀ ਜੋ ਕੀ ਹੈ ਵੇਖਣ ਨੂੰ ਮਿਲੀ ਹੈ, ਤਾਂ ਉਸ ਦੇ ਨਾਲ ਹੀ ਦੋ ਦਿਨਾਂ ਤੋਂ ਇੱਕ ਕੋਹਰੇ ਦੀ ਚਾਦਰ ਵੀ ਜੋ ਕੀ ਹੈ ਉੱਤਰ ਭਾਰਤ ਤੇ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜੋ ਕੀ ਹੈ ਇੱਥੇ ਧੁੰਦ ਜੋ ਕੀ ਹੈ ਨਜ਼ਰ ਆ ਰਹੀ ਹੈ। ਕਾਫੀ ਸੰਘਣੀ ਧੁੰਦ ਜੋ ਕੀ ਹੈ ਉਹ ਇੱਥੇ ਇਸ ਵਕਤ ਵੇਖਣ ਨੂੰ ਮਿਲ ਸਕਦੀ ਹੈ। ਤਸਵੀਰਾਂ ਚੰਡੀਗੜ੍ਹ ਦੀਆਂ, ਜਿੱਥੇ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਵਿਜ਼ਿਬਿਲਿਟੀ ਬਹੁਤ ਘੱਟ ਹੈ ਤੇ ਇਸ ਵਿਜ਼ਿਬਿਲਿਟੀ ਦੇ ਚਲਦੇ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਜਿਹੜੇ ਖਾਸ ਤੌਰ ਤੇ ਰੋਡ ਟਰਾਂਸਪੋਰਟ, ਰੇਲ ਯਾਤਾਯਾਤ ਤੇ ਉਹਦੇ ਨਾਲ ਨਾਲ ਜਿਹੜੀ ਫਲਾਈਟਸ ਨੇ ਉਹਨਾਂ ਦੇ ਫਲਾਈਂਗ ਸ਼ਡਿਊਲ ਦੇ ਵਿੱਚ ਵੀ ਕਾਫੀ ਚੇਂਜਸ ਆਏ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਹੜੀ ਧੁੰਦ ਹੈ ਉਸ ਦੇ ਕਰਕੇ ਟ੍ਰੈਫਿਕ ਦੇ ਵਿੱਚ ਵੀ ਕਾਫੀ ਸਮੱਸਿਆ ਜੋ ਕੀ ਹੈ ਉਸ ਦਾ ਸਾਹਮਣਾ ਕਰਨਾ ਪੈ ਰਿਹਾ। ਨਾਲ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਠੰਡੀ ਹਵਾ ਦਾ ਸਿਲਸਿਲਾ ਵੀ ਜੋ ਕੀ ਹੈ ਉਹ ਲਗਾਤਾਰ ਜਾਰੀ ਹੈ, ਜਿਸ ਦੇ ਕਰਕੇ ਕਿਹਾ ਜਾ ਸਕਦਾ ਹੈ ਕਿ ਮੌਸਮ ਜੋ ਕੀ ਹੈ ਕਾਫੀ ਜ਼ਿਆਦਾ ਬਦਲਦਾ ਹੋਇਆ ਨਜ਼ਰ ਆਇਆ। ਜਿਸ ਤਰੀਕੇ ਨਾਲ ਮੌਸਮ ਵਿਭਾਗ ਵੱਲੋਂ ਕਿਹਾ ਵੀ ਗਿਆ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਠੰਡ ਜੋ ਕੀ ਹੈ ਉਹ ਵੱਧ ਸਕਦੀ ਹੈ, ਤਾਂ ਠੰਡ ਦੇ ਨਾਲ ਨਾਲ ਧੁੰਦ ਵੀ ਜੋ ਕੀ ਹੈ ਹੁਣ ਉੱਤਰ ਭਾਰਤ ਦੇ ਵਿੱਚ ਵੱਧਦੀ ਹੋਈ ਨਜ਼ਰ ਆ ਰਹੀ ਹੈ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਨਿਊਜ਼ ਨੇਸ਼ਨ, ਚੰਡੀਗੜ੍ਹ।